ਭਗਵੰਤ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ yudh nasheya virudh ਮੁਹਿੰਮ ਦੀ ਫੂਕ ਆਮ ਆਦਮੀ ਪਾਰਟੀ ਦੇ ਲੀਡਰ ਖੁਦ ਕੱਢਦੇ ਹੋਏ ਦਿਖਾਈ ਦੇ ਰਹੇ ਨੇ। ਆ ਤੁਸੀਂ ਸਕਰੀਨ ਤੇ ਜਿਹੜੀ ਤਸਵੀਰ ਚੱਲ ਰਹੀ ਹੋ, ਤੁਸੀਂ ਵੇਖ ਰਹੇ ਹੋ, ਇਹ ਇੱਕ ਸ਼ਖਸ ਚਿੱਟਾ ਲਾਉਂਦਾ ਪਿਆ। ਇਹ ਸ਼ਖਸ ਕੋਈ ਆਮ ਨਹੀਂ ਹੈ, ਇਹ ਸਗੋਂ ਆਮ ਆਦਮੀ ਪਾਰਟੀ ਦਾ ਪਿੰਡ ਦਾ ਸਰਪੰਚ ਹੈ। ਮੋਗਾ ਦੇ ਕੋਟ ਈਸੇ ਖਾਂ ਦੇ ਪਿੰਡ ਦਾ ਇੱਕ ਸਰਪੰਚ ਹੈ ਜਿਹਦਾ ਨਾਮ ਵਿਰਸਾ ਦੱਸਿਆ ਜਾ ਰਿਹਾ ਹੈ ਤੇ ਇਹ ਖੁਦ ਹੀ ਪਿੰਡ ਦੇ ਵਿੱਚ ਚਿੱਟਾ ਲਾਂਦਾ ਹੋਇਆ ਫੜਿਆ ਗਿਆ, ਜਿਸ ਦੀ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਇਹ ਉਹੀ ਜਿਸ ਦੇ ਵਿੱਚ ਤੁਸੀਂ ਹਰੀ ਪਗੜੀ ਪਹਿਨੇ ਹੋਏ ਆਮ ਆਦਮੀ ਪਾਰਟੀ ਦੇ ਐਮਐਲਏ ਲਾਡੀ ਢੋਸ ਨੂੰ ਦੇਖ ਰਹੇ ਹੋ ਤੇ ਉਹਨਾਂ ਦੇ ਨਾਲ ਜਿਹੜਾ ਖੜਾ ਹੈ ਇਹ ਉਹੀ ਸਰਪੰਚ ਹੈ ਜਿਸ ਦੀ ਇਹ ਵੀਡੀਓ ਵਾਇਰਲ ਹੋਈ ਹੈ। ਤੇ ਹੁਣ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ। ਕਾਰਵਾਈ ਕਰਕੇ ਉਸ ਸਰਪੰਚ ਨੂੰ ਗ੍ਰਿਫਤਾਰ ਤਾਂ ਕੀ ਕਰਨਾ ਸੀ, ਗ੍ਰਿਫਤਾਰ ਕਰਨ ਦੀ ਜਗ੍ਹਾ ਉਸ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ। ਪਰ ਉਸ ਦੇ ਕੋਲੋਂ ਹਾਲੇ ਇਹ ਨਹੀਂ ਸਾਹਮਣੇ ਆਇਆ ਕਿ ਜਾਣਕਾਰੀ ਲਈ ਜਾਵੇਗੀ ਜਾਂ ਨਹੀਂ ਲਈ ਜਾਵੇਗੀ। ਜਿਵੇਂ ਬਾਕੀਆਂ ਦੇ ਨਾਲ ਹੁੰਦਾ ਹੈ, ਅਸੀਂ ਦੇਖਿਆ ਕਿ ਜਿਹੜਾ ਕੋਈ ਚਿੱਟਾ ਲਾਂਦਾ ਫੜਿਆ ਗਿਆ ਤਾਂ ਪੁਲਿਸ ਨੇ ਉਸ ਦੇ ਉੱਤੇ ਮਾਮਲਾ ਦਰਜ ਕਰਕੇ ਜਾਂ ਤਾਂ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਜਾਂ ਤਾਂ ਡੀ ਐਡਿਕਸ਼ਨ ਸੈਂਟਰ ਭੇਜ ਦਿੱਤਾ ਗਿਆ। ਤੇ ਹੁਣ ਉਸ ਤੋਂ ਜਾਣਕਾਰੀ ਲਈ ਜਾਵੇਗੀ ਜਾਂ ਫਿਰ ਨਹੀਂ ਲਈ ਜਾਵੇਗੀ ਕਿ ਇਹ ਚਿੱਟਾ ਆਇਆ ਕਿੱਥੋਂ, ਤੇ ਪੁਲਿਸ ਨੇ ਕੀ ਕਿਹਾ ਉਹ ਵੀ ਸੁਣ ਲਵੋ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਪਿੰਡ ਚਿਰਾਗ ਸ਼ਾਹ ਵਾਲਾ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਸੰਬੰਧ ਵਿੱਚ ਜਦੋਂ ਵੈਰੀਫਾਈ ਕੀਤਾ ਗਿਆ, ਇਹ ਸਰਪੰਚ ਵਿਰਸਾ ਸਿੰਘ ਦੀ ਵੀਡੀਓ ਆ। ਤੇ ਜਦੋਂ ਅਸੀਂ ਵੈਰੀਫਾਈ ਕਰਕੇ ਇਹਨਾਂ ਤੱਕ ਪਹੁੰਚੇ ਤੇ ਇਹਨਾਂ ਨੂੰ ਪੁੱਛਗਿੱਛ ਕੀਤੀ ਤੇ ਇਹਨਾਂ ਦੱਸਿਆ ਕਿ ਇਹ ਵੀਡੀਓ ਦੋ ਕੁ ਮਹੀਨੇ ਪੁਰਾਣੀ ਆ। ਤੇ ਉਸ ਸੰਬੰਧ ਵਿੱਚ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਨਸ਼ਾ ਕਰਦੇ ਹੋ, ਇਹਨਾਂ ਦੱਸਿਆ ਕਿ ਹਾਂਜੀ ਮੈਂ ਨਸ਼ਾ ਕਰਦਾ ਤੇ ਮੈਂ ਜਿਹੜਾ ਨਸ਼ਾ ਛੱਡਣਾ ਚਾਹੁੰਦਾ। ਉਹਨਾਂ ਨੂੰ ਉੱਥੋਂ ਲਿਆ ਕੇ ਅੱਜ ਅਸੀਂ ਇਹਨਾਂ ਨੂੰ ਜਿਹੜਾ ਨਸ਼ਾ ਛੁਡਾਊ ਕੇਂਦਰ ਜਨੇਰ ਵਿੱਚ ਦਾਖਲ ਕਰਾਇਆ ਗਿਆ।
ਤਾਂ ਤੁਸੀਂ ਸੁਣਿਆ, ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਅਗਲੀ ਕਾਰਵਾਈ ਦੇਖਣਾ ਹੋਵੇਗਾ ਕੀ ਨਿਕਲ ਕੇ ਸਾਹਮਣੇ ਆਂਦੀ ਹੈ। ਪਰ ਜਿਸ ਪਿੰਡ ਦਾ ਸਰਪੰਚ ਖੁਦ ਹੀ ਚਿੱਟੇਬਾਜ਼ ਹੋਵੇ, ਉਹ ਆਪਣੇ ਪਿੰਡ ਨੂੰ ਚਿੱਟੇ ਤੋਂ ਕਿਵੇਂ ਬਚਾ ਸਕਦਾ ਹੈ? ਇਹ ਖਿਆਲ ਜਾਂ ਇਹ ਸਵਾਲ ਤਾਂ ਬੜੇ ਆਰਾਮ ਨਾਲ ਹੀ ਦਿਮਾਗ ਦੇ ਵਿੱਚ ਆ ਜਾਂਦਾ ਹੈ। ਤੇ ਖੈਰ ਹੁਣ ਵੇਖਣਾ ਹੋਵੇਗਾ ਕਿ ਭਗਵੰਤ ਸਰਕਾਰ ਡੋਪ ਟੈਸਟ ਦਾ ਰੌਲਾ ਉਹਨਾਂ ਦੇ ਐਮਐਲਏ ਪਾਉਂਦੇ ਸੀਗੇ, ਪਹਿਲਾਂ ਆਪਣੇ ਛੋਟੇ ਲੈਵਲ ਦੇ ਉੱਤੇ ਸਰਪੰਚਾਂ ਦਾ ਵੀ ਡੋਪ ਟੈਸਟ ਕਰਾ ਲਿਆ ਜਾਵੇ ਕਿ ਆਖਿਰਕਾਰ ਇਸ ਤਰ੍ਹਾਂ ਦੇ ਜਿਹੜੇ ਸਰਪੰਚ ਨੇ ਉਹ ਆਪਣੇ ਪਿੰਡ ਨੂੰ ਕੀ ਸੇਧ ਦੇ ਰਹੇ ਨੇ। ਤੇ ਸਗੋਂ ਆਮ ਆਦਮੀ ਪਾਰਟੀ ਯਾਨੀ ਕਿ ਭਗਵੰਤ ਸਰਕਾਰ ਵੱਲੋਂ ਜਿਹੜੀ ਚਲਾਈ ਜਾ ਰਹੀ ਮੁਹਿੰਮਾਂ ਨੇ ਉਹਦੇ ਖਿਲਾਫ ਇਹ ਖੜੇ ਉਤਰਦੇ ਹੋਏ ਦਿਖਾਈ ਦੇ ਰਹੇ ਨੇ। ਖੈਰ ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਖਬਰ ਭੇਜੀ ਸੀ ਮੇਰੇ ਸਹਿਯੋਗੀ ਨੇ ਮੋਗਾ ਤੋਂ ਤਨਮੇ ਨੇ।